ਹੋਸਟਲ 'ਚ ਫੜੇ ਸੀ।
ਕੌਣ ਹੈ ਤੁਹਾਡੇ, ਕੀ ਲੱਗਦਾ?
ਹੋਸਟਲ 'ਚ ਫੜੇ ਸੀ ਹਾਲੇ।
ਕੀ ਨਾਮ ਹੈ ਇਹਨਾਂ ਦਾ?
ਹੋਸਟਲ ਦੇ ਵਿੱਚ ਕਿ ਹੋਟਲ 'ਚ?
ਹੋਸਟਲ।
ਕਿੱਥੋਂ ਭਾਜੀ, ਕਿੱਥੋਂ ਫੜੀ ਗਈ ਕੀ?
ਹੁਣੇ ਫੜੇ ਹਾਲੇ।
ਕੌਣ ਹੈ ਮੁੰਡਾ ਜਿਹੜਾ ਫੜਿਆ ਨਾਲ? ਇਹਨੂੰ ਪਤਾ ਤੁਹਾਨੂੰ ਕੌਣ ਹੈ ਵਕਤ? ਅੱਛਾ, ਇਹਨਾਂ ਦੇ ਪਿੰਡ ਦਾ ਹੀ ਹੈ।
ਤੁਹਾਡੀ
ਤੇ ਕਿੰਨੀ ਦੇਰ ਤੋਂ ਕੋਈ ਗੱਲਬਾਤ ਪਤਾ ਲੱਗੀ ਕੋਈ?
ਹੁਣ ਜੇ ਚੱਲ ਹੁਣ ਜੇ।
ਅੱਛਾ।
ਕਿੱਦਾਂ ਆਈ ਤੁਹਾਡੀ ਗੱਲਬਾਤ?
ਅੱਛਾ।
ਉੱਥੋਂ ਦਾ ਪਿੰਡ ਦਾ।
ਤੇ ਅੱਜ ਕਿੱਥੋਂ ਫੜਿਆ ਗਿਆ? ਥੋੜੀ ਕਿਹੜੇ ਹੋਟਲ 'ਚ?
ਮਹਿਸੂਸ ਨਹੀਂ ਹੋਣ ਡਿਆ ਕਿ ਮੈਂ ਗਲਤ ਕੀਤਾ, ਤੁਸੀਂ ਹੱਸਦੇ ਪਏ ਜੇ?
ਹੱਸਣਾ ਨਹੀਂ, ਹੱਸਣ ਵਾਲੀਆਂ ਗੱਲਾਂ ਨਹੀਂ ਅਮਨ।
ਹਾਂਜੀ ਮੈਡਮ, ਕੀ ਨਾਮ ਤੁਹਾਡਾ?
ਦੱਸੋ ਜੀ, ਕੀ ਹੋਇਆ, ਬੋਲੋ।
ਆ ਮੇਰੀ ਭਰਜਾਈ ਆ, ਮੇਰਾ ਭਰਾ।
ਹਾਂ।
ਰੰਗੇ ਹੋਟਲ ਤੋਂ ਫੜਿਆ ਰੰਗੇ।
ਇਹਨੂੰ ਤੇ ਇਹਨਾਂ ਨੂੰ?
ਹਾਂਜੀ, ਇਹਨਾਂ ਨੂੰ ਦੋਨਾਂ ਨੂੰ। ਉਹ ਮੇਰੀ ਭਰਜਾਈ ਤੇ ਆ ਉਹ ਮੇਰਾ ਭਰਾ ਆ, ਉਹਨੇ ਆਪਣੇ ਮੁੰਡੇ ਨੂੰ ਪਿੰਡੋਂ ਮੁੰਡੇ ਨੂੰ ਰੰਗੇ ਹੱਥੀਂ ਫੜਿਆ।
ਗੱਲ ਹੋਈ ਹੈ ਜਿਹੜਾ ਤੁਹਾਡਾ ਘਰ ਵਾਲੇ ਨੇ ਤੁਹਾਨੂੰ ਫੜਿਆ ਕਿਸੇ ਹੋਰ ਵਿਅਕਤੀ ਦੇ ਨਾਲ? ਹਾਂਜੀ, ਤੁਹਾਨੂੰ ਘਰ ਵਾਲੇ ਨੇ ਤੁਹਾਡੇ ਕਿਸੇ ਹੋਰ ਬੰਦੇ ਨਾਲ ਫੜਿਆ, ਕੀ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਰਹਿਣਾ ਚਾਹੁੰਦੀ।
ਕੀ ਇਹਦੇ ਨਾਲ ਰਹਿਣਾ ਤੇ ਉਹਦੇ ਨਾਲ ਰਹਿਣਾ, ਮੈਨੂੰ ਦੱਸ ਦੇ।
ਕਿੱਥੋਂ ਆਇਆ? ਇੱਕ ਮਿੰਟ ਵੀਰੇ, ਕਿੱਥੋਂ ਆਇਆ ਦੱਸ ਤੇ ਦੇ। ਕਿੱਥੋਂ ਆਇਆ ਵੀਰ? ਆ ਕਿੱਥੋਂ ਆਇਆ ਵੀਰ? ਹੋਟਲ 'ਚ ਗਏ ਸੀ? ਬੈਲਟ ਕਿੱਥੇ ਦੀ ਜਨਾਬ? ਕਿਹੜੇ ਹੋਟਲ 'ਚ ਆਏ? ਕਿਹੜੇ ਹੋਟਲ 'ਚ ਆਏ? ਕਿਹੜੇ ਹੋਟਲ 'ਚੋਂ?
ਕੋਈ ਗਰਲਫ੍ਰੈਂਡ ਰੱਖੀ ਘਰ ਆਪਣੀ?
ਕਰ ਗੱਲ।
ਹਾਂਜੀ, ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਹਸਬੈਂਡ ਨਾਲ ਵੀ ਗੱਲ
ਤੂੰ ਸਾਡੇ ਘਰ ਦੀ ਬੇਇੱਜ਼ਤੀ ਬੜੀ ਕਰਾਤੀ ਹੋਈ ਹੈ। ਅਸੀਂ ਨਹੀਂ ਹੁਣ ਤੈਨੂੰ ਰੱਖਣਾ ਚਾਹੁੰਦੇ। ਬਹੁਤ ਸਾਡੀ ਹੁਣ ਬੇਇੱਜ਼ਤੀ ਹੋਣ ਡਈ। ਮੁੰਡਾ ਸਾਡਾ ਸਾਰੀ ਦਿਹਾੜੀ ਬਾਹਰ ਨਾ, ਮਗਰੋਂ ਜੋ ਮਰਜ਼ੀ ਹੁੰਦਾ ਰਹੇ। ਸਾਡੇ ਵੀ ਬੰਦੇ ਆ। ਸਾਡੇ ਸਵੇਰ ਤੋਂ 4 ਵਜੇ ਤੇ ਗਏ, ਸ਼ਾਮਾਂ ਨੂੰ 9 ਵਜੇ ਘਰ ਆਉਂਦੇ। ਹਾਂਜੀ, ਇਹ ਨਹੀਂ ਰੱਖਣਾ ਚਾਹੁੰਦੇ ਹੁਣ। ਸਾਡੇ ਹਲੇ ਪਾਪਾ ਨੂੰ ਨਹੀਂ ਪਤਾ, ਸਾਡੇ ਪਾਪਾ ਨੇ ਬਹੁਤ ਇਹਨੂੰ ਉਹ ਕਰਨਾ। ਤੇ ਉਹਨਾਂ ਤੇ ਚੋਰੀ ਕੀਤਾ ਜੋ ਕੀਤਾ ਵਾ।
ਮਤਲਬ ਉਹ ਆਪਣੀ ਗਰਲਫ੍ਰੈਂਡ ਛੱਡੇ ਤੇ ਤੁਸੀਂ ਆਪਣਾ ਬॉयਫ੍ਰੈਂਡ ਛੱਡੋਗੇ?
ਇੱਥੇ ਆਏਗੀ ਤੇ ਲਿਪਸਟਿਕ ਬਿੰਦੀ ਲਾਣੀ। ਕਿਉਂ, ਕੀ ਗੱਲ? ਉਹਨੇ ਤੈਨੂੰ ਵਿਆਹ ਕੇ ਨਹੀਂ ਲਿਆਂਦਾ?
ਤਾਂ ਕੰਡੀਸ਼ਨ ਹੈ ਕਿ ਉਹ ਕਹਿ ਰਹੇ ਨੇ ਕਿ ਆਰੋਪ ਲੱਗ ਰਹੇ। ਤੁਸੀਂ ਦੇਖ ਰਹੇ ਹੋ ਥਾਣੇ ਦੇ ਵਿੱਚ ਹਾਈ ਵੋਲਟੇਜ ਡਰਾਮਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ ਕਿ ਨਿਊਜ਼ ਦਾ ਇਸ ਵੇਲੇ ਜਿਹੜਾ ਡਰਾਮਾ ਚੱਲ ਰਿਹਾ ਹੈ ਅਤੇ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਉਸ ਸੱਸ ਦੇ ਆਰੋਪ ਨੇ ਕਿ ਨੂੰਹ
ਕਰਨ ਦੀ ਮੇਰਾ ਭਰਾ ਕਹਿੰਦਾ ਆ ਸਾਨੂੰ ਕੋਈ ਫਰਕ ਹੀ ਨਹੀਂ ਪੈਂਦਾ ਪਿਆ।
ਗਰਲਫ੍ਰੈਂਡ ਰੱਖੀ ਹੈ ਔਰ ਉਹਦਾ ਹਸਬੈਂਡ
ਉਹਦੀ ਉੱਥੇ ਕਿੰਨੀ ਬੇਇੱਜ਼ਤੀ ਹੁੰਦੀ ਹੋਏਗੀ ਬੱਸ ਅੱਡੇ।
ਹੈਗਾ ਕਿ ਤੈਨੂੰ ਫਰਕ ਕੋਈ? ਤੈਨੂੰ ਕਿ ਹਿੰਮਤ ਕਿੱਦਾਂ ਪਈ ਉਹਨੂੰ ਸੱਦਣ ਦੀ? ਹੁਣ ਤੂੰ ਉਹਦੇ ਨਾਲ ਹੀ ਆਪਣੇ ਪਿੰਡ ਚੱਲ। ਕਿਉਂ ਨਹੀਂ ਜਾਣਾ? ਅਸੀਂ ਤੈਨੂੰ ਭੇਜਾਂਗੇ, ਨਾਲ ਹੀ ਲੈ ਕੇ ਜਾਓ।
ਮਨਦੀਪ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਛੀਨੇ ਵੀ।
ਮਨਦੀਪ ਜੀ, ਕੀ ਗੱਲ ਹੋਈ ਆ?
ਇਹ ਨਾ ਹੋਈ ਹੋਸਟਲ 'ਚ ਵੜੇ ਸੀ ਦੋਨਾਂ ਜਾਣੇ, ਇਹਨਾਂ ਨੇ ਵੇਖ ਲਿਆ।
ਕਿੰਨੇ ਚਿਰ ਦੀ ਗੱਲਬਾਤ ਤੁਹਾਡੀ?
ਹਾਂਜੀ, ਚੱਲੀ ਹਫ਼ਤਾ ਕੁ ਹੋਇਆ।
ਮੁੰਡਾ ਕਿੱਥੋਂ ਦਾ ਰਹਿਣ ਵਾਲਾ?
ਛੀਨੇ ਵੀ ਦੇ।
ਮੈਰਿਡ ਹੋ ਤੁਸੀਂ?
ਹਾਂਜੀ।
ਤੇ ਘਰ ਵਾਲੇ ਨੂੰ ਕਿੱਦਾਂ ਪਤਾ ਲੱਗਾ?
ਉਹਨਾਂ ਨੂੰ ਨਾ ਕਿਸੇ ਨੇ ਦੱਸ ਦਿੱਤਾ ਤੇ ਉਹਨਾਂ ਨੇ ਉਹ ਫਿਰ ਆ
ਤੇ ਕੀ ਹੋਇਆ ਹੁਣ? ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੁੰਦੀ ਪਈ ਤੁਹਾਡੀ?
ਹਾਂਜੀ।
ਪਰ ਚੱਕਰ ਇਹ ਹੈ ਕਿ ਤੁਸੀਂ ਇੱਕ ਵਿਆਹੇ ਹੋ ਤੇ ਇੱਕ ਹੋਟਲ ਦੇ ਵਿੱਚ ਸੰਬੰਧ ਬਣਾਉਂਦੇ ਪਏ ਤੇ ਘਰ ਵਾਲਾ ਉੱਤੋਂ ਆ ਗਿਆ।
ਹਾਂਜੀ।
ਸਹੀ ਕੀਤਾ ਤੁਸੀਂ ਵੈਸੇ, ਇਨਸਾਨੀਅਤ ਤੌਰ ਤੇ ਸਹੀ ਕੀਤਾ ਤੁਸੀਂ?
ਹਾਂਜੀ।
ਹੈਂ?
ਸਹੀ ਕੀਤਾ
ਸਹੀ ਕੀਤਾ ਵਾ?
ਹਾਂਜੀ।
ਉੱਚੀ ਬੋਲੋ।
ਘਰ ਵਾਲਾ ਤੰਗ ਕਰਦਾ ਸੀ ਤੁਹਾਨੂੰ?
ਨਹੀਂ, ਉਹਨਾਂ ਨੇ ਮੈਨੂੰ ਕੁਝ ਨਹੀਂ ਕਿਹਾ।
ਕਿ ਨਸ਼ੇ ਨੁਸ਼ੇ ਕਰਦਾ ਉਹ?
ਨਹੀਂ, ਕੁਝ
ਫਿਰ ਕੀ ਕਾਰਨ ਰਿਹਾ ਕਿ ਤੁਹਾਨੂੰ?
ਨਹੀਂ, ਵੈਸੇ ਇਹਨਾਂ ਨੇ ਮੈਨੂੰ ਜ਼ਬਰਦਸਤੀ ਕਿਹਾ ਸੀ ਤੇ ਮੈਂ ਕਿਹਾ ਚੱਲ।
ਕਿਹਨੇ ਜ਼ਬਰਦਸਤੀ ਕੀਤੀ?
ਇਹਨਾਂ ਨੇ।
ਕਿੰਨੇ, ਘਰ ਵਾਲੇ ਨੇ ਜਾਂ ਮੁੰਡੇ ਨੇ?
ਨਹੀਂ, ਮੁੰਡੇ।
ਇਹ ਕਿੱਥੋਂ ਦਾ ਰਹਿਣ ਵਾਲਾ ਵਾ?
ਛੀਨੇ ਵੀ ਦੇ ਚੰਦ।
ਹੈਂ?
ਛੀਨੇ ਵੀ ਦੇ ਚੰਦ।
ਛੀਨੇ ਪਿੰਡ ਦਾ। ਤੇ ਹਫਤਾ ਹੋ ਗਿਆ ਤੁਹਾਡੀ ਗੱਲਬਾਤ ਨੂੰ?
ਹਾਂਜੀ।
ਤੇ ਤੁਹਾਡੇ ਕਿਤੇ ਘਰ ਵਾਲੇ ਨੂੰ ਪਤਾ ਲੱਗਾ ਤੇ ਤੁਸੀਂ ਇਹ ਕੰਮ ਕਰੇ ਕਿ ਪਰਿਵਾਰਕ ਆਪਣਾ
ਲੱਗਦਾ ਨਹੀਂ ਪਰਿਵਾਰ ਛੱਡ ਕੇ, ਪਰ ਘਰ ਵਾਲਾ ਤੁਹਾਡਾ ਸਹੀ ਨਹੀਂ ਹੈ ਜਿਹੜਾ ਤੁਸੀਂ ਇਸ ਤਰ੍ਹਾਂ ਕਰਦੇ ਹੋ?
ਕਿ ਨਸ਼ੇ ਨੁਸ਼ੇ ਕਰਦਾ ਘਰ ਵਾਲਾ? ਤੇ ਫਿਰ ਇਹ ਕੀ ਕਦਮ ਕਿੱਦਾਂ ਚੁੱਕ ਲਿਆ ਤੁਸੀਂ?
ਮੈਂ ਤਾਂ ਉਹ ਕਹਿੰਦੀ ਗਲਤੀ ਹੋ ਗਈ, ਮੈਂ ਨਹੀਂ ਕਰਦਾ।
ਪਰ ਉਹਨਾਂ ਨੇ ਤੁਹਾਨੂੰ ਥਾਣੇ ਦੇ ਵਿੱਚ ਲੈਂਦੇ, ਕਹਿੰਦੇ ਕਿ ਮੈਂ ਹੁਣ ਰੱਖਣੀ ਨਹੀਂ ਇਹਨੂੰ।
ਨਹੀਂ, ਮੈਂ ਰਹਿਣਾ ਚਾਹੁੰਦੀ।
ਤੇ ਤੁਸੀਂ ਤਾਂ ਹੱਸ ਹੱਸ ਕੇ ਗੱਲ ਕਰਦੇ।
ਨਹੀਂ, ਮੈਂ ਰਹਿਣਾ ਵਾ।
ਸ਼ਰਮ ਆਉਂਦੀ ਪਈ ਹੈ ਥੋੜੀ ਜਿਹੀ ਤੁਹਾਨੂੰ ਵੈਸੇ? ਹੈ?
ਹਾਂਜੀ।
ਹੂੰ।
ਚਲੋ ਆ ਗਈ ਹੁਣ।
ਮੇਰਾ ਨਾਮ ਸਿਮਰਨ।
ਹਾਂਜੀ, ਕੀ ਨਾਮ ਤੁਹਾਡਾ ਜੀ ਤੁਹਾਡਾ?
ਮੇਰਾ ਨਾਮ ਸਿਮਰਨ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਬੱਸ ਅੱਡੇ ਦੇ।
ਕੀ ਗੱਲ ਹੋਈ ਹੈ?
ਆ ਮੇਰਾ ਭਰਾ ਸੀ ਤੇ ਉਹ ਮੇਰੀ ਭਰਜਾਈ ਤੇ ਹੋਟਲ 'ਚ ਫੜੇ ਗਏ ਰੰਗੇ ਹੱਥੀਂ।
ਭਰਾ ਦਾ ਕੀ ਨਾਮ ਹੈ?
ਕਮਲਜੀਤ।
ਤੇ ਉਹਦਾ ਕੀ ਨਾਮ?
ਉਹਦਾ ਮਨਦੀਪ।
ਤੇ ਜਿਹੜਾ ਮੁੰਡਾ ਫੜਿਆ ਉਹ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ?
ਉਹ ਉਹਨਾਂ ਦੇ ਪਿੰਡ ਦਾ ਹੀ।
ਕਿੱਥੋਂ ਦੇ ਰਹਿਣ ਵਾਲਾ? ਦੇਖਣ ਭਾਈ, ਇੱਕ ਮਿੰਟ। ਕਿੱਥੋਂ ਦੇ ਰਹਿਣ ਵਾਲੇ ਜੀ ਉਹ?
ਉਹ ਬਾਰਡਰ ਤੇ
ਕਿਹੜੇ ਹੋਟਲ 'ਚ ਫੜੇ ਗਏ ਜੀ?
ਹੋਟਲ ਦਾ ਨਾਮ ਨਹੀਂ ਮੈਨੂੰ ਪਤਾ।
ਕੀ ਕਾਰਵਾਈ ਕਰਨਾ ਚਾਹੁੰਦੇ?
ਕਾਰਵਾਈ ਜਿਹੜੀ ਹੋਣੀ ਚਾਹੀਦੀ ਉਹੀ ਕਾਰਵਾਈ ਹੋਣੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਹੋਟਲ?
ਰਿਕਾਰਡਿੰਗ ਲਾਈ ਸੀ ਤੇ ਮੇਰੇ ਭਰਾ ਨੇ ਮੈਨੂੰ ਦੱਸਿਆ ਕਿ ਉਹਨੇ ਸਵੇਰੇ ਆਣਾ ਮੁੰਡੇ ਨੇ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਹਾਂਜੀ।
ਕੀ ਮੰਗ ਕਰਦੇ?
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਜੀ?
ਅਸੀਂ ਇਹਨੂੰ ਰੱਖਣਾ ਨਹੀਂ ਚਾਹੁੰਦੇ ਬਸ।
ਕਿਹਨੂੰ?
ਆਹ ਵਹੁਟੀ ਨੂੰ। ਹਾਂਜੀ।
ਕੰਪਲੇਂਟ ਦੇਤੀ ਤੁਹਾਡੇ ਵੱਲੋਂ?
ਹਾਂਜੀ।
ਹਾਂਜੀ, ਤੁਸੀਂ ਹਾਂਜੀ, ਕੀ ਕਹਿਣਾ ਚਾਹੁੰਦੇ? ਕਿੱਥੋਂ ਤੁਹਾਨੂੰ ਫੜਿਆ, ਕੀ ਹੋਇਆ, ਦੱਸੋ ਨਾ ਸਾਰੀ।
ਕਿੰਨੇ ਸਾਲ ਤੋਂ? ਮੈਨੂੰ 10-15 ਦਿਨ ਹੋ ਗਏ ਰਿਕਾਰਡਿੰਗ ਲਾਈ ਨੂੰ। ਕਿੱਦਾਂ ਹੋਈ ਤੁਹਾਡੀ ਗੱਲਬਾਤ?
ਹੱਸਣਾ ਨਹੀਂ, ਹੱਸਣ ਵਾਲੀਆਂ ਗੱਲਾਂ ਨਹੀਂ ਅਮਨ।
ਹਾਂਜੀ ਮੈਡਮ, ਕੀ ਨਾਮ ਤੁਹਾਡਾ?
ਇਹਨੂੰ ਉੱਪਰ ਲੈ ਜਾ ਯਾਰ।
ਹੈਲੋ।
ਖਾ ਲਿਆ ਹੁਣ ਤੈਨੂੰ ਰੋਂਦਾ ਬੜਾ ਚਾਹ ਭੈਣ ਚੋਦਾ।
ਬੈਲਟ ਕਿੱਥੇ ਦੀ ਜਨਾਬ? ਕਿਹੜੇ ਹੋਟਲ ਤੋਂ ਆਏ ਨੇ?
ਕਿਹੜੇ ਹੋਟਲ ਤੇ ਲੈਂਦਾ ਭਾਈ? ਉਧਰ ਵਾਲ।
ਤੁਸੀਂ ਘਰ ਵਾਲਾ ਇਹਨਾਂ ਦੇ?
ਹਾਂ।
ਕੀ ਹੋਇਆ ਦੱਸੋ ਪਹਿਲੇ ਥੋੜਾ।
ਇਹ ਭਾਈ ਹੋਟਲ ਤੇ ਫੜੀ।
ਜਾਂ ਕਿਹਦੇ ਨਾਲ?
ਸਾਹਮਣੇ।
ਕੌਣ ਹੈਗਾ ਮੁੰਡਾ, ਜਾਣਦੇ ਉਹਨੂੰ?
ਨਾ, ਮੈਂ ਨਹੀਂ ਜਾਣਦਾ।
ਜਾਣਦੇ ਨਹੀਂ। ਤਾਂ ਇਹ ਕਿੰਨੀ ਦੇਰ ਤੋਂ ਵਿਆਹੀ ਤੁਹਾਡੀ?
ਤੇ 3 ਸਾਲ ਹੋਏ ਆ।
ਤੇ ਹੁਣ ਕੀ ਤੁਸੀਂ ਚਾਹੁੰਦੇ ਕੀ ਹੈਗੇ?
ਕਾਰਵਾਈ ਕੀਤੀ ਜਾਵੇ ਇਹਨਾਂ ਦੇ।
ਦੋਨਾਂ ਤੇ ਕਰਾਣੀ ਕਰ?
ਦੋਨਾਂ ਦੇ ਕੀਤੀ ਜਾਵੇ।
ਪਹਿਲਾਂ ਵੀ ਕਦੀ ਕੋਈ ਇਸ ਤਰ੍ਹਾਂ ਦੀ ਕੋਈ ਸਾਹਮਣੇ ਆਈ ਹੈ?
ਨਹੀਂ, ਨਹੀਂ।
ਪਹਿਲਾਂ ਨਹੀਂ ਇਹੋ
ਤੁਹਾਨੂੰ ਪਤਾ ਕਿੱਦਾਂ ਲੱਗਾ?
ਮੈਂ ਭਾਈ ਫੋਨ ਲਾ ਰਿਕਾਰਡਿੰਗ ਤੇ ਮੈਂ ਸੁਣਦਾ ਰਿਹਾ, ਮੈਂ ਪਾਪਾ ਨਾਲ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਕਮਲ ਭਾਈ।
ਕੀ ਗੱਲ ਹੋਈ?
ਕੱਟਿਆ ਨਹੀਂ ਇਹਨੂੰ ਭਾਜੀ।
ਇਹ ਹੋਟਲ 'ਚ।
ਨਹੀਂ ਨਹੀਂ, ਚਪੇੜਾਂ ਹੀ ਮਾਰੀਆਂ ਬਸ।
ਭਾਜੀ, ਕੀ ਗੱਲ ਹੋਈ?
ਕਿੱਥੋਂ ਤੁਹਾਨੂੰ ਫੜਿਆ ਕੀ?
ਉਹਦੇ ਲਾ ਬੇਟਾ, ਉਹਦੇ
ਇੱਧਰ ਲਾਈ ਦੀ ਆ,
ਚੱਲ ਯਾਰ। ਹਾਂਜੀ ਭਾਈ ਸਾਹਿਬ, ਆਪਣਾ ਨਾਮ ਦੱਸ ਕੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਭਾਈ ਅਲਫਾ ਮਨ ਲੱਗ ਰਹਿੰਦਾ।
ਕੀ ਗੱਲ ਹੋਈ ਹੈ?
ਮੈਂ ਹੋਟਲ 'ਚ ਫੜੀ ਭਾਈ।
ਕੌਣ ਸੀ ਤੁਹਾਡੇ ਕੀ ਲੱਗਦਾ?
ਘਰ ਦੀ ਮੇਰੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਂ ਭਾਈ ਫੋਨ ਲਾਇਆ ਰਿਕਾਰਡਿੰਗ ਤੇ, ਮਹੀਨਾ ਆਇਆ, ਮੈਂ ਰਿਕਾਰਡਿੰਗ ਸੁਣਦਾ ਰਿਹਾ, ਸੁਣਦਾ ਰਿਹਾ। ਮੈਨੂੰ ਰਿਕਾਰਡਿੰਗ ਰਾਹੀਂ ਪਤਾ ਲੱਗਾ ਤੇ ਅੱਜ ਮੈਂ ਦਰਬਾਰ ਸਾਹਿਬ ਮਿਲਣਾ ਵਾ।
ਕਿਹੜੇ ਹੋਟਲ 'ਚ ਫੜੇ ਗਏ?
ਹੋਟਲ ਦੇ ਨਾਂ ਦਾ ਨਹੀਂ ਪਤਾ।
ਤੇ ਨਹੀਂ, ਜਦੋਂ ਰਿਕਾਰਡਿੰਗ ਲਾਈ, ਇਹ ਕਿੱਥੋਂ ਦਾ ਰਹਿਣ ਵਾਲਾ ਨੌਜਵਾਨ?
ਇਹ ਹੈਗਾ ਭਾਈ ਇੱਧਰ ਦਾ, ਬਾਬੇ ਰੋਡ ਦਾ।
ਅੱਛਾ, ਬਾਬੇ ਰੋਡ ਤੇ। ਇਹ ਡੇਲੀ ਮਿਲਦੇ ਜਾਂ ਕਿੱਦਾਂ ਅੱਜ ਫੜੇ ਗਏ?
ਅੱਜ ਹੀ, ਅੱਜ ਹੀ।
ਤੇ ਪਹਿਲਾਂ ਵੀ ਗੱਲਬਾਤ ਹੋਈ ਹੈ ਤੁਹਾਡੇ ਲੋਕ, ਕੰਪਲੇਂਟ ਵਗੈਰਾ ਦਿੱਤੀ ਗਈ ਸੀ?
ਨਾ ਨਾ, ਪਹਿਲਾਂ ਨਹੀਂ ਕੋਈ ਦਿੱਤੀ।
ਤੇ ਹੁਣ ਕਿੱਥੇ ਲੈਂਦਾ ਇਹਨੂੰ? ਹੁਣ ਕਿੱਥੇ ਲੈਂਦਾ ਗਿਆ?
ਹੁਣ ਥਾਣੇ ਲਿਆਂਦਾ ਨਾ।
ਕੀ ਮੰਗ ਕੀ ਕਰਦੇ ਤੁਸੀਂ?
ਕਾਰਵਾਈ ਕੀਤੀ ਜਾਵੇ ਭਾਈ ਇਹਨਾਂ ਦੇ, ਇਹਨਾਂ ਨੂੰ ਪਤਾ ਲੱਗੇ ਇਦਾਂ ਲੋਕਾਂ ਦੇ ਘਰ ਉੱਜੜਦੇ ਆ।
ਲੱਗਦਾ ਕਿ ਤੁਹਾਡੀ ਘਰ ਵਾਲੀ ਨੇ ਵੀ ਤੁਹਾਡੇ ਨਾਲ ਧੋਖਾ ਕੀਤਾ, ਕਿਉਂਕਿ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ।
ਹਾਂਜੀ।
ਤੁਸੀਂ ਪਰਿਵਾਰ ਨਾਲ ਕੱਲ੍ਹ ਗੱਲਬਾਤ ਕੀਤੀ ਗਈ ਕੁੜੀ ਦੇ?
ਕੀਤੀ, ਹੁਣ ਕੀਤੀ। ਮੈਂ ਦੱਸਿਆ ਨਹੀਂ ਇਹਨਾਂ ਨੂੰ, ਪਹਿਲਾਂ ਨਹੀਂ ਦੱਸਿਆ, ਹੁਣ ਦੱਸਿਆ ਫੋਨ ਤੇ।
ਮੁੰਡਾ ਕੀ ਕਹਿ ਰਿਹਾ ਜੀ?
ਮੁੰਡੇ ਨੇ ਕੁੱਖ ਨਹੀਂ ਕਿਹਾ, ਮੁੰਡਾ ਕਹਿੰਦਾ ਮੇਰੀ ਗੱਲਬਾਤ ਇਹਨਾਂ ਨਾਲ।
ਥੱਲੇ ਕਰ ਯਾਰ। ਕੀ ਕੀਤਾ ਗਿਆ ਕਿ ਕੀ ਕਰ ਰਹੇ ਥੋੜਾ ਜਿਹਾ ਮਾਮਲਾ ਵੀ ਦੱਸ।
ਫਿਲਹਾਲ ਸਾਡੇ ਕੋਲ ਇੱਕ ਪਾਰਟੀ ਆ ਪਹੁੰਚੇ ਹੋਏ ਨੇ, ਮੀਆਂ ਬੀਵੀ ਦਾ ਝਗੜਾ ਵੀ ਉਹ ਕਿਸੇ ਹੋਰ ਲੜਕੇ ਦੇ ਨਾਲ ਉਹਨੂੰ ਪਕੜਿਆ ਵਾ। ਹੁਣ ਸਾਡੇ ਕੋਲ ਜੋ ਵੀ ਉਹ ਕੰਪਲੇਂਟ ਦੇਣਗੇ, ਫਿਲਹਾਲ ਸਾਡੇ ਕੋਲ ਪਹੁੰਚੇ, ਫਿਰ ਉਸ ਹਿਸਾਬ ਨਾਲ ਐਜ਼ ਪਰ ਲਾ ਜੋ ਬਣਦੀ ਉਹ ਕਾਰਵਾਈ ਕਰ ਲਾਂਗੇ ਅਸੀਂ। ਕਿਸੇ ਹੋਟਲ ਵਿੱਚ ਉਹ ਰੁਕੇ ਹੋਏ ਸੀ, ਉੱਥੋਂ ਉਹਦੇ ਹਸਬੈਂਡ ਨੇ, ਲੜਕੀ ਦੇ ਨੇ ਉਹਨੂੰ ਪਕੜਿਆ।
ਕੰਪਲੇਂਟ ਆਈ ਤਾਂ?
ਹਾਲੀ ਫਿਲਹਾਲ ਕੰਪਲੇਂਟ ਦੀ ਪਾਰਟੀ ਸਾਡੇ ਕੋਲ ਪਹੁੰਚੀ ਆ। ਹੁਣ ਜੋ ਵੀ ਉਹ ਸਟੇਟਮੈਂਟ ਦੇਣਗੇ, ਉਸ ਹਿਸਾਬ ਨਾਲ ਅੱਗੇ ਦੇਖ ਲਾਂਗੇ ਕੀ ਬਣਦਾ ਵਾ।
ਸਰ, ਜਿਹੜਾ ਉਹਨਾਂ ਨੇ ਥਾਣੇ ਦੇ ਅੰਦਰ ਆ ਕੇ ਹੰਗਾਮਾ ਕੀਤਾ ਵਾ ਤੇ ਉਹਦੇ ਤੇ ਕੋਈ
ਇੱਕ ਦੂਜੇ ਚਪੇੜਾਂ ਚੂੜਾ ਵੀ ਛੱਡੀਆਂ ਇਹਨਾਂ ਨੇ।
ਉਹ ਮੇਰੇ ਧਿਆਨ 'ਚ ਨਹੀਂ ਆਇਆ। ਜੇ ਕੋਈ ਐਸੀ ਚੀਜ਼ ਹੋਈ ਤਾਂ ਉਹ ਵੀ ਦੇਖ ਲਾਂਗੇ ਜੀ ਜ਼ਰੂਰ। ਕਾਨੂੰਨ ਨੂੰ ਕਿਸੇ ਨੂੰ ਵੀ ਆਪਣੇ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ। ਜੋ ਵੀ ਹੈ ਕਾਨੂੰਨ ਦੇ ਮੁਤਾਬਕ ਸਭ ਨਾਲ ਕਾਰਵਾਈ ਕਰਾਂਗੇ।
ਐਕਸ਼ਨ ਮੰਨਦਾ ਸਰ, ਲੜਕੀ ਜਿਸ ਤਰ੍ਹਾਂ ਗਈ, ਕੋਈ ਮੰਨਦਾ ਐਕਸ਼ਨ?
ਦੇਖੋ, ਜੇ ਤੇ ਲੜਕੀ ਆਪਣੀ ਮਨਮਰਜ਼ੀ ਨਾਲ ਗਈ ਆ, ਅਡਲਟ ਹੈ, ਫਿਰ ਤੇ ਉਹਤੇ ਐਕਸ਼ਨ ਨਹੀਂ ਹੈਗਾ ਜੋ ਮੰਨੇਗੀ। ਤੇ ਜੇ ਉਹ ਕਹੇਗੀ ਵੀ ਮੈਨੂੰ ਜ਼ੋਰ ਜ਼ਬਰਦਸਤੀ ਖੜਿਆ ਵਾ, ਤਾਂ ਫਿਰ ਉਹਦੇ ਮੁਤਾਬਕ ਅਸੀਂ ਜ਼ਰੂਰ ਕਾਰਵਾਈ ਕਰਾਂਗੇ।
ਘਰ ਜੋੜਨ ਵਾਸਤੇ ਆਪਾਂ ਇਹਨਾਂ ਨੂੰ ਭਾਵਾਂਗੇ ਜਾਂ ਫਿਰ ਮਾਮਲਾ?
ਮੈਂ ਇੱਕ ਵਾਰੀ ਸੁਣਾਂਗਾ ਜੀ, ਜੇ ਤੇ ਕੋਈ ਉਹਨਾਂ ਦਾ ਆਪਣਾ ਪਰਿਵਾਰਕ ਮਸਲਾ ਹੈ ਤਾਂ ਜ਼ਰੂਰ ਕਾਉਂਸਲਿੰਗ ਕਰਾਂਗੇ ਜੀ ਉਹਨਾਂ ਨਾਲ ਮੈਂ।
ਠੀਕ ਹੈ।
ਠੀਕ ਹੈ, ਧੰਨਵਾਦ।